ਦੋਸਤੋ, ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਜਿਹੜੀ ਹੈਗੀ ਉੱਨੀ ਸੌ ਚੁਰਾਸੀ ਦੇ ਦੋ ਸਿੱਖ ਕਤਲੇਆਮ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਖਬਰ ਆ ਰਹੀ ਆ, ਅਤੇ ਦੂਜੀ ਖਬਰ ਜਿਹੜੀ ਆ ਫਗਵਾੜਾ ਰੋਡ ਹੁਸ਼ਿਆਰਪੁਰ ਤੇ ਜਿਹੜਾ ਭਿਆਨਕ ਸੜਕ ਹਾਦਸਾ ਵਾਪਰਿਆ ਏ। ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਆ, ਦੱਸਿਆ ਇਹ ਜਾ ਰਿਹਾ ਹੈ ਕਿ ਉੱਨੀ ਸੌ ਚੁਰਾਸੀ ਦੇ ਦੋ ਸਿੱਖ ਕਤਲੇਆਮ ਨੂੰ ਜਿਹੜਾ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਬਾਰਾਂ ਫਰਵਰੀ ਨੂੰ, ਅੱਜ ਇੱਕੀ ਫਰਵਰੀ ਨੂੰ ਜਿਹੜੀ ਉਹਦੀ ਵੱਡੀ ਅਪਡੇਟ ਆਈ ਆ। ਉਹ ਅਪਡੇਟ ਕੀ ਆ, ਤੁਹਾਨੂੰ ਦੱਸ ਦਈਏ। ਜਿਹੜਾ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨੂੰ ਜਿਹੜਾ ਸੱਜਣ ਕੁਮਾਰ ਨੂੰ ਬਾਰਾਂ ਫਰਵਰੀ ਦੋਸ਼ੀ ਕਰਾਰ ਕੀਤਾ ਸੀ ਤੇ ਅੱਜ ਜਿਹੜੀ ਇੱਕੀ ਫਰਵਰੀ ਨੂੰ ਉਹਦੀ ਅਪਡੇਟ ਆਈ ਆ। ਹੁਣ ਇਹ ਕਿਹਾ ਜਾ ਰਿਹਾ ਕਿ ਪੱਚੀ ਫਰਵਰੀ ਨੂੰ ਜਿਹੜਾ ਉਸ ਨੂੰ ਸਜ਼ਾ ਦੀ ਜਿਹੜਾ ਸਜ਼ਾ ਸੁਣਾਈ ਜਾਵੇਗੀ ਦੁਪਹਿਰ ਦੋ ਵਜੇ ਦੇ ਤੱਕ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਉੱਨੀ ਸੌ ਚੁਰਾਸੀ ਦੇ ਦੋ ਸਿੱਖ ਕਤਲੇਆਮ ਨੂੰ ਲੈ ਕੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਜਿਹੜਾ ਸੱਜਣ ਕੁਮਾਰ ਆ, ਉਹਨੇ ਉੱਨੀ ਸੌ ਚੁਰਾਸੀ ਦੇ ਵਿੱਚ ਦੋ ਸਿੱਖਾਂ ਦਾ ਜਿਹੜਾ ਕਤਲ ਕੀਤਾ ਸੀ ਤੇ ਬਾਰਾਂ ਫਰਵਰੀ ਨੂੰ ਉਸ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਤੇ ਅੱਜ ਜਿਹੜੀ ਉਸ ਨੂੰ ਉਸ ਖਬਰ ਦੀ ਜਿਹੜੀ ਅਪਡੇਟ ਆਈ ਆ ਕਿ ਦੱਸਿਆ ਇਹ ਜਾ ਰਿਹਾ ਹੈ ਕਿ ਹੁਣ ਜਿਹੜੀ ਆ ਪੱਚੀ ਫਰਵਰੀ ਨੂੰ ਦੁਪਹਿਰ ਦੋ ਵਜੇ ਸੱਜਣ ਕੁਮਾਰ ਨੂੰ ਜਿਹੜੀ ਸਜ਼ਾ ਸੁਣਾਈ ਜਾਵੇਗੀ। ਜੀ ਹਾਂ, ਜਿਹੜੀ ਖਬਰ ਆ ਇਹ ਜਿਹੜੀ ਉੱਨੀ ਸੌ ਚੁਰਾਸੀ ਦੇ ਮਾਮਲੇ ਨੂੰ ਲੈ ਕੇ ਆ ਰਹੀ ਆ ਕਿ ਦੱਸਿਆ ਇਹ ਜਾ ਰਿਹਾ ਸੀ ਜਿਹੜਾ ਸੱਜਣ ਕੁਮਾਰ ਨਾਂ ਦਾ ਵਿਅਕਤੀ ਆ, ਉਸ ਨੇ ਉੱਨੀ ਸੌ ਚੁਰਾਸੀ ਦੇ ਜਿਹੜੇ ਦੋ ਸਿੱਖ ਸੀ ਉਹਨਾਂ ਦਾ ਕਤਲ ਕੀਤਾ ਸੀ ਤੇ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਉਸ ਵਿਅਕਤੀ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਤੇ ਹੁਣ ਅੱਜ ਜਿਹੜੀ ਇੱਕੀ ਫਰਵਰੀ ਨੂੰ ਜਿਹੜਾ ਉਸ ਨੂੰ ਅਪਡੇਟ ਆਈ ਹੈ ਤੇ ਦੱਸਿਆ ਇਹ ਜਾ ਰਿਹਾ ਕਿ ਜਿਹੜਾ ਸੱਜਣ ਕੁਮਾਰ ਆ, ਹੁਣ ਉਸ ਨੂੰ ਪੱਚੀ ਫਰਵਰੀ ਨੂੰ ਦੁਪਹਿਰ ਦੋ ਵਜੇ ਨੂੰ ਜਿਹੜੀ ਸਜ਼ਾ ਸੁਣਾਈ ਜਾਵੇਗੀ। ਇਹ ਜਿਹੜੀ ਖਬਰ ਆ ਸੱਜਣ ਕੁਮਾਰ ਦੇ ਰਿਲੇਟਡ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਜਿਹੜਾ ਸੱਜਣ ਕੁਮਾਰ ਆ, ਉਹ ਉੱਨੀ ਸੌ ਚੁਰਾਸੀ ਦੇ ਵਿੱਚ ਦੋ ਜਿਹੜੇ ਸਿੱਖ ਸੀ ਉਹਨਾਂ ਦਾ ਕਤਲੇਆਮ ਦੇ ਮਾਮਲੇ ਦੇ ਵਿੱਚ ਬਾਰਾਂ ਫਰਵਰੀ ਨੂੰ ਉਸ ਨੂੰ ਦੋਸ਼ੀ ਠਹਿਰਾਇਆ ਗਿਆ, ਤੇ ਦੋਸ਼ੀ ਠਹਿਰਾਉਣ ਤੋਂ ਬਾਅਦ ਜਿਹੜੀ ਅੱਜ ਖਬਰ ਤੇ ਵੱਡੀ ਅਪਡੇਟ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜਾ ਸੱਜਣ ਕੁਮਾਰ ਆ, ਹੁਣ ਉਸ ਨੂੰ ਪੱਚੀ ਫਰਵਰੀ ਦੁਪਹਿਰ ਦੋ ਵਜੇ ਜਿਹੜੀ ਉਸ ਨੂੰ ਸਜ਼ਾ ਸੁਣਾਈ ਜਾਵੇਗੀ। ਅਤੇ ਦੂਜੀ ਖਬਰ ਜਿਹੜੀ ਆ ਗਈ ਫਗਵਾੜਾ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਇੱਕ ਜਿਹੜਾ ਦਰਦਨਾਕ ਹਾਦਸਾ ਵਾਪਰਿਆ, ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ। ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ ਜੀ। ਜਿਹੜਾ ਫਗਵਾੜਾ ਰੋਡ ਤੇ ਜਿਹੜਾ ਹੁਸ਼ਿਆਰਪੁਰ ਰੋਡ ਆਉਂਦਾ, ਉੱਥੋਂ ਇੱਕ ਦੋਨਾਂ ਗੱਡੀਆਂ ਦਾ ਆਹਮੋ ਸਾਹਮਣੇ ਇੰਨਾ ਜ਼ਬਰਦਸਤ ਟਕਰਾਅ ਹੋਇਆ ਏ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀਆਂ ਗੱਡੀਆਂ ਕਿੰਨੀਆਂ ਬੁਰੇ ਤਰੀਕੇ ਨਾਲ ਨੁਕਸਾਨੀਆਂ ਗਈਆਂ ਨੇ। ਅਤੇ ਉੱਥੋਂ ਦੇ ਰਾਹਗੀਰਾਂ ਦੁਆਰਾ ਇਹ ਦੱਸਿਆ ਜਾ ਰਿਹਾ ਕਿ ਦੋਨਾਂ ਗੱਡੀਆਂ ਦੇ ਵਿੱਚ ਛੇ ਛੇ ਮੈਂਬਰ ਸਨ, ਕੁੱਲ ਮਿਲਾ ਕੇ ਬਾਰਾਂ ਜਾਣੇ ਸਨ ਤੇ ਬਾਰਾਂ ਦੇ ਵਿੱਚੋਂ ਜਿਹੜੇ ਦਸ ਜਾਣੇ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਦੋ ਜਿਹੜੇ ਪਤੀ ਪਤਨੀ ਦੱਸੀ ਜਾ ਰਹੇ ਉਹਨਾਂ ਦੀ ਥਾਂ ਤੇ ਹੀ ਮੌਤ ਹੋ ਗਈ ਹੈ ਤੇ ਉਹਨਾਂ ਦੇ ਜਿਹੜੇ ਤਿੰਨ ਬੱਚੇ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਆ। ਜਿਹੜੀ ਇਹ ਖਬਰ ਆ ਫਗਵਾੜਾ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਰੋਡ ਤੇ ਜਿਹੜੀਆਂ ਦੋ ਕਾਰਾਂ ਦਾ ਆਪਸੀ ਜ਼ਬਰਦਸਤ ਜਿਹੜਾ ਟਕਰਾਅ ਹੋ ਗਿਆ ਹੈ। ਇੱਕ ਜਿਹੜੀ ਗੱਡੀ ਆ ਪੂਰੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ ਤੇ ਜਦੋਂ ਉਹ ਓਵਰ ਕੰਟਰੋਲ ਹੋ ਹੋਣ ਦੇ ਬਾਵਜੂਦ ਜਦੋਂ ਉਹ ਗੱਡੀ ਦੂਸਰੀ ਗੱਡੀ ਦੇ ਨਾਲ ਜਾ ਟਕਰਾਈ ਤਾਂ ਦੋਨੇ ਗੱਡੀਆਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ ਹੈ। ਤੇ ਇਹਨਾਂ ਦੋਨਾਂ ਗੱਡੀਆਂ ਦੇ ਵਿੱਚ ਛੇ ਛੇ ਮੈਂਬਰ ਦੱਸੇ ਜਾ ਰਹੇ ਆ ਤੇ ਉਸ ਗੱਡੀ ਇੱਕ ਗੱਡੀ ਦੇ ਵਿੱਚ ਜਿਹੜੇ ਪਤੀ ਪਤਨੀ ਸਨ ਉਹਨਾਂ ਦੀ ਥਾਂ ਤੇ ਹੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਆ। ਇਹ ਸਾਰੀ ਖਬਰ ਦੀ ਜਾਣਕਾਰੀ ਜਿਹੜੀ ਉੱਥੋਂ ਦੇ ਰਾਹਗੀਰ ਆ, ਜਦੋਂ ਇਹ ਉੱਥੇ ਐਕਸੀਡੈਂਟ ਹੋਇਆ ਉਸ ਰੋਡ ਤੇ ਤਾਂ ਉੱਥੋਂ ਦੇ ਰਾਹਗੀਰਾਂ ਨੇ ਦੱਸਿਆ ਕਿ ਦੋਨਾਂ ਗੱਡੀਆਂ ਦਾ ਬਹੁਤ ਜ਼ਬਰਦਸਤ ਟੱਕਰ ਹੋਈ ਆ। ਟੱਕਰ ਹੋਣ ਦੇ ਦੌਰਾਨ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਗੱਡੀਆਂ ਦਾ ਕਿੰਨਾ ਹੀ ਭਾਰੀ ਨੁਕਸਾਨ ਹੋ ਗਿਆ ਹੈ। ਤੇ ਜਿਹੜੇ ਇਹਨਾਂ ਦੋਨਾਂ ਗੱਡੀਆਂ ਦੇ ਵਿੱਚ ਮੈਂਬਰ ਸਨ, ਛੇ ਛੇ ਮੈਂਬਰ ਸਨ ਤੇ ਇੱਕ ਗੱਡੀ ਦੇ ਵਿੱਚ ਜਿਹੜੇ ਪਤੀ ਪਤਨੀ ਸਨ ਉਹਨਾਂ ਦੀ ਥਾਂ ਤੇ ਹੀ ਮੌਤ ਹੋ ਗਈ ਹੈ ਤੇ ਤਿੰਨ ਵਿਅਕਤੀ ਤਿੰਨ ਜਿਹੜੇ ਬੱਚੇ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਦੂਜੀਆਂ ਗੱਡੀਆਂ ਵਾਲੇ ਜਿਹੜੇ ਮੈਂਬਰ ਆ ਉਹ ਵੀ ਜਿਹੜੇ ਜ਼ਖਮੀ ਹੋ ਗਏ। ਪਰ ਰਾਹਗੀਰਾਂ ਦੀ ਮਦਦ ਦੁਆਰਾ ਇਹਨਾਂ ਸਾਰਿਆਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਉਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਫਗਵਾੜਾ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਹੁਸ਼ਿਆਰਪੁਰ ਰੋਡ ਤੇ ਜਿਹੜਾ ਸੜਕ ਹਾਦਸਾ ਵਾਪਰਿਆ ਹੈ, ਜਿਹੜੀਆਂ ਦੋਨਾਂ ਕਾਰਾਂ ਦਾ ਆਪਸੀ ਬਹੁਤ ਵੱਡਾ ਟਕਰਾਅ ਹੋ ਗਿਆ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀਆਂ ਉਹ ਗੱਡੀਆਂ ਨੇ ਕਿੰਨੀਆਂ ਬੁਰੇ ਤਰੀਕੇ ਨਾਲ ਨੁਕਸਾਨੀਆਂ ਗਈਆਂ ਨੇ। ਤਾਂ ਉਹਨਾਂ ਗੱਡੀਆਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਛੇ ਛੇ ਮੈਂਬਰ ਸਨ ਤਾਂ ਇੱਕ ਗੱਡੀ ਦੇ ਵਿੱਚ ਜਿਹੜੇ ਪਤੀ ਪਤਨੀ ਸਨ ਉਹਨਾਂ ਦੀ ਥਾਂ ਤੇ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਪਰ ਦੂਜੀ ਗੱਡੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਸਨ ਉਹ ਵੀ ਜ਼ਖਮੀ ਹੋ ਗਿਆ। ਰਾਹਗੀਰਾਂ ਦੁਆਰਾ ਉਹਨਾਂ ਨੂੰ ਗੱਡੀਆਂ 'ਚ ਬਾਹਰ ਕੱਢ ਕੇ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤਾਂ ਉਹਨਾਂ ਦਾ ਜਿਹੜਾ ਇਲਾਜ ਜਿਹੜਾ ਹੁਣ ਹੋ ਰਿਹਾ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਫਗਵਾੜਾ ਤੋਂ ਹੁਸ਼ਿਆਰਪੁਰ ਰੋਡ ਤੇ ਜਿਹੜੀ ਦਰਦਨਾਕ ਭਾਣਾ ਵਾਪਰਿਆ ਹੈ, ਸੜਕ ਹਾਦਸਾ ਵਾਪਰਿਆ, ਬੁਰੇ ਤਰੀਕੇ ਨਾਲ ਜਿਹੜੀਆਂ ਗੱਡੀਆਂ ਨੁਕਸਾਨੀਆਂ ਗਈਆਂ ਨੇ, ਭਾਰੀ ਨੁਕਸਾਨ ਹੋ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜੀਆਂ ਗੱਡੀਆਂ ਪੂਰੇ ਤਰੀਕੇ ਨਾਲ ਨੁਕਸਾਨੀਆਂ ਗਈਆਂ ਨੇ ਉਹਨਾਂ ਦਾ ਜਿਹੜਾ ਤੋੜ ਮਰੋੜ ਬਹੁਤ ਜ਼ਿਆਦਾ ਹੋ ਚੁੱਕੀ ਆ। ਤਾਂ ਇਸ ਦੇ ਅੰਦਾਜ਼ੇ ਨਾਲ ਹੀ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਉਸ ਵਿੱਚ ਗੱਡੀਆਂ ਦੇ ਵਿੱਚ ਪਰਿਵਾਰਕ ਮੈਂਬਰ ਸਨ ਤੇ ਉਹਨਾਂ ਦਾ ਵੀ ਕੀ ਹਾਲ ਹੋਇਆ ਹੋਵੇਗਾ। ਦੋ ਜਿਹੜੇ ਪਤੀ ਪਤਨੀ ਦੱਸੇ ਜਾ ਰਹੇ ਆ ਉਹਨਾਂ ਦੀ ਥਾਂ ਤੇ ਮੌਤ ਹੋ ਗਈ ਆ, ਤਿੰਨ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਪਰ ਜਿਹੜੇ ਨਾਲ ਦੂਸਰੀ ਗੱਡੀ 'ਚ ਹੋਰ ਵਿਅਕਤੀ ਛੇ ਜਾਣੇ ਦੱਸੇ ਆ ਉਹਨਾਂ ਨੂੰ ਵੀ ਰਾਹਗੀਰਾਂ ਦੀ ਮਦਦ ਦੁਆਰਾ ਜਿਹੜਾ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਹੁਣ ਉਹਨਾਂ ਦੀ ਜਿਹੜਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ ਕਿ ਜਿਹੜੀ ਇਹ ਖਬਰ ਆ ਫਗਵਾੜਾ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਕਿ ਜਿਹੜੇ ਜਲੰਧਰ ਹੁਸ਼ਿਆਰਪੁਰ ਰੋਡ ਜਿਹੜਾ ਆਉਂਦਾ ਗਾ, ਉੱਥੇ ਜਿਹੜਾ ਦੋਨਾਂ ਗੱਡੀਆਂ ਦਾ ਆਪਸੀ ਬਹੁਤ ਜ਼ਬਰਦਸਤ ਤਰੀਕੇ ਨਾਲ ਟਕਰਾਅ ਹੋ ਜਾਂਦਾ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜੀਆਂ ਉਹ ਗੱਡੀਆਂ ਨੇ ਕਿੰਨੀਆਂ ਬੁਰੀ ਤਰੀਕੇ ਨਾਲ ਨੁਕਸਾਨੀਆਂ ਗਈਆਂ ਨੇ ਤੇ ਕਿੰਨਾ ਭਾਰੀ ਨੁਕਸਾਨ ਹੋ ਗਿਆ ਹੈ। ਤਾਂ ਜਦੋਂ ਇੱਕ ਗੱਡੀ ਪੂਰੀ ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਆ ਤਾਂ ਉਹ ਜਿਹੜੀ ਦੂਸਰੀ ਗੱਡੀ ਦੇ ਨਾਲ ਸਾਹਮਣੇ ਵੱਜਦੀ ਆ, ਤਾਂ ਦੋਨਾਂ ਦਾ ਭਾਰੀ ਟਕਰਾਅ ਹੋ ਜਾਂਦਾ ਹੈ। ਤਾਂ ਉਸ ਗੱਡੀ ਦੇ ਵਿੱਚ ਦੋ ਜਿਹੜੇ ਪਤੀ ਪਤਨੀ ਹੁੰਦੇ ਆ, ਉਹਨਾਂ ਦੀ ਤਾਂ ਥਾਂ ਤੇ ਹੀ ਮੌਤ ਹੋ ਜਾਂਦੀ ਹੈ ਤੇ ਜਿਹੜੇ ਤਿੰਨ ਬੱਚੇ ਹੁੰਦੇ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ। ਤੇ ਦੂਜੀ ਗੱਡੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ, ਉਹਨਾਂ ਨੂੰ ਰਾਹਗੀਰਾਂ ਦੁਆਰਾ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ, ਜਿਸ ਦੇ ਦੌਰਾਨ ਉਹਨਾਂ ਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਤਾਂ ਉੱਥੋਂ ਦੇ ਜਿਹੜੇ ਹਸਪੀਟਲ ਦੇ ਵਿੱਚ ਜ਼ਖਮੀ ਲੋਕ ਗਏ ਆ, ਉਹਨਾਂ ਦੇ ਕੁਝ ਬਿਆਨ ਆਏ ਆ। ਉਹਨਾਂ ਨੇ ਇਹ ਕਿਹਾ ਕਿ ਅਸੀਂ ਵਿਆਹ ਤੋਂ ਵਾਪਸ ਆ ਰਹੇ ਸੀ ਤਾਂ ਇੱਕ ਗੱਡੀ ਪੂਰੀ ਤੇਜ਼ ਰਫ਼ਤਾਰ ਦੇ ਨਾਲ ਸਾਡੀ ਗੱਡੀ ਦੇ ਸਾਹਮਣੇ ਆ ਜਾ ਟਕਰਾਈ, ਤਾਂ ਜਿਹਦੇ ਨਾਲ ਸਾਡਾ ਭਾਰੀ ਨੁਕਸਾਨ ਹੋ ਗਿਆ ਹੈ ਤੇ ਸਾਡਾ ਐਕਸੀਡੈਂਟ ਹੋ ਗਿਆ ਹੈ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਗੱਡੀਆਂ ਜਿਹੜੀਆਂ ਪੂਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ, ਕਿੰਨਾ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ ਹੈ। ਤਾਂ ਜਿਹੜੀ ਇੱਕ ਗੱਡੀ ਦੇ ਵਿੱਚ ਪਤੀ ਪਤਨੀ ਸਨ, ਉਹਨਾਂ ਦੀ ਜਿਹੜੀ ਥਾਂ ਤੇ ਮੌਤ ਹੋ ਗਈ ਹੈ ਤੇ ਤਿੰਨ ਬੱਚੇ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਤਾਂ ਰਾਹਗੀਰਾਂ ਦੀ ਮਦਦ ਦੁਆਰਾ ਉੱਥੋਂ ਦੇ ਜਿਹੜੇ ਲੋਕ ਸੀ ਤਾਂ ਉਹਨਾਂ ਨੇ ਬਾਹਰ ਕੱਢ ਕੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਜਿਹੜਾ ਉਹਨਾਂ ਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਜਦੋਂ ਇਹ ਘਟਨਾ ਸੜਕ ਹਾਦਸਾ ਵਾਪਰਿਆ ਹੈ, ਜਦੋਂ ਇਹ ਘਟਨਾ ਵਾਪਰੀ ਤਾਂ ਉੱਥੋਂ ਦੇ ਜਿਹੜੇ ਰਾਹਗੀਰ ਆ, ਉੱਥੋਂ ਦੇ ਜਿਹੜੇ ਲੋਕ ਆ, ਉੱਥੇ ਜਿਹੜੀ ਆ ਹਫੜਾ ਦਫੜੀ ਜਿਹੜੀ ਪੈ ਫੈਲ ਗਈ ਆ ਤੇ ਲੋਕਾਂ ਦੇ ਵਿੱਚ ਜਿਹੜਾ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਗਿਆ ਸੀ। ਤਾਂ ਫਿਰ ਰਾਹਗੀਰਾਂ ਦੀ ਮਦਦ ਦੁਆਰਾ ਉਹਨਾਂ ਸਾਰਿਆਂ ਮੈਂਬਰਾਂ ਨੂੰ ਬਾਹਰ ਕੱਢ ਕੇ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਫਗਵਾੜਾ ਤੋਂ ਆ ਰਹੀ ਆ, ਹੁਸ਼ਿਆਰਪੁਰ ਰੋਡ ਤੇ ਜਿਹੜਾ ਦੋ ਗੱਡੀਆਂ ਦਾ ਭਿਆਨਕ ਜਿਹੜਾ ਟਕਰਾਅ ਹੋ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਵੇਂ ਕਿੰਨੀਆਂ ਉਹ ਗੱਡੀਆਂ ਪੂਰੇ ਤਰੀਕੇ ਦੇ ਨਾਲ ਜਿਹੜੀਆਂ ਨੁਕਸਾਨੀਆਂ ਗਈਆਂ ਨੇ ਤੇ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ ਹੈ, ਜਾਂ ਗੱਡੀਆਂ ਦਾ ਬਹੁਤ ਹੀ ਭਾਰੀ ਨੁਕਸਾਨ ਹੋ ਗਿਆ ਹੈ। ਤਾਂ ਉਸ ਗੱਡੀ ਦੇ ਵਿੱਚ ਜਿਹੜੇ ਪਤੀ ਪਤਨੀ ਸਨ, ਉਹਨਾਂ ਦਾ ਦਾ ਥਾਂ ਤੇ ਹੀ ਉਹਨਾਂ ਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਬੱਚੇ ਆ ਜ਼ਖਮੀ ਦੱਸੇ ਜਾ ਰਹੇ ਆ। ਤੇ ਦੂਜੀ ਗੱਡੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਨੂੰ ਤਾਂ ਜਿਹੜੇ ਉੱਥੋਂ ਦੇ ਰਾਹਗੀਰ ਆ ਉਹਨਾਂ ਦੀ ਮਦਦ ਦੁਆਰਾ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਹਸਪੀਟਲ ਦੇ ਵਿੱਚ ਹੁਣ ਉਹਨਾਂ ਸਾਰੇ ਪਰਿਵਾਰਕ ਮੈਂਬਰਾਂ ਦਾ ਤੇ ਤਿੰਨ ਬੱਚਿਆਂ ਦਾ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਉਹਨਾਂ ਸਾਰਿਆਂ ਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।